ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।
ਰੱਬਾ, ਗਰੀਬੀ ਤਾਂ ਬਹੁਤ ਦੇਖੀ ਹੈ, ਪਰ ਅਜਿਹੀ ਗਰੀਬੀ ਅੱਜ ਪਹਿਲੀ ਵਾਰ ਦੇਖ ਰਹੇ ਹਾਂ। ਤਸਵੀਰਾਂ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਨੇ, ਜਿੱਥੇ ਕਿ ਇੱਕ ਸਕੂਲ ਦੇ ਵਿੱਚ ਬੱਚਾ ਅਧਿਆਪਕ ਦੇ ਕੋਲ ਕਾਪੀ ਲੈ ਕੇ ਜਾਂਦਾ ਹੈਗਾ। ਅਧਿਆਪਕ ਦੇ ਵੱਲੋਂ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਤੂੰ ਅੱਜ ਕੀ ਖਾ ਕੇ ਆਇਆ? ਉੱਤੋਂ ਬੱਚੇ ਦੇ ਵੱਲੋਂ ਬੇਹੱਦ ਹੀ ਭਾਵੁਕ ਕਰ ਦੇਣ ਵਾਲਾ ਜਵਾਬ ਦਿੱਤਾ ਗਿਆ ਹੈ, ਜਿਸ ਨੂੰ ਸੁਣ ਕੇ ਤੁਹਾਡੀ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ। ਦਰਅਸਲ ਇਸ ਬੱਚੇ ਨੇ ਕਿਹਾ ਕਿ ਮੈਂ ਅੱਜ ਕੁਝ ਨਹੀਂ ਖਾ ਕੇ ਆਇਆ। ਪੁੱਛਿਆ ਗਿਆ ਕਿਉਂ ਨਹੀਂ ਖਾ ਕੇ ਆਇਆ, ਤਾਂ ਕਹਿੰਦਾ ਘਰੇ ਰੋਟੀ ਨਹੀਂ ਬਣੀ ਸੀ, ਆਟਾ ਹੀ ਮੁੱਕ ਗਿਆ ਸੀਗਾ। ਤਾਂ ਬੇਹੱਦ ਹੀ ਭਾਵੁਕ ਕਰ ਦੇਣ ਵਾਲੀ ਆ ਵੀਡੀਓ ਹੈਗੀ। ਦਰਅਸਲ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਆ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਲੋਕ ਕਾਫੀ ਮਦਦ ਦੇ ਲਈ ਵੀ ਹੱਥ ਅੱਗੇ ਵਧਾ ਰਹੇ ਨੇ। ਇਸ ਨਿੱਕੇ ਜਿਹੇ ਜਵਾਕ ਦੇ ਪਰਿਵਾਰ ਦਾ ਵੀ ਹਾਲ ਸ਼ਾਇਦ ਤੁਸੀਂ ਕਈ ਪਲੇਟਫਾਰਮ ਦੇ ਉੱਤੇ ਦੇਖਿਆ ਹੋਵੇਗਾ। ਸਾਡੀ ਗੁਜ਼ਾਰਿਸ਼ ਬਸ ਇੰਨੀ ਕੁ ਹੈ ਕਿ ਇਸ ਬੱਚੇ ਦੀ ਮਦਦ ਕੀਤੀ ਜਾਵੇ। ਇਸ ਦੇ ਘਰ ਦੇ ਹਾਲਾਤ ਨੂੰ ਤੁਸੀਂ ਦੇਖਿਆ ਹੀ ਹੋਵੇਗਾ। ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਇਸ ਨਿੱਕੇ ਜਿਹੇ ਜਵਾਕ ਦੀ ਮਦਦ ਦੇ ਲਈ ਜ਼ਰੂਰ ਅੱਗੇ ਆਓ।
ਕੀਤਾ ਨਹੀਂ ਹਾਲੇ।
ਹੈਂ?
ਹਾਲੇ ਕੀਤਾ ਨਹੀਂ ਆ।
ਤੇ ਕਦੋਂ ਕਰਨਾ?
ਇਹ ਹੁਣੇ ਕਰਨਾ।
ਤੇਰੇ ਕੁੱਟ ਪਵੇ?
ਨਹੀਂ, ਨਹੀਂ।
ਮਾਰ ਲਈਏ ਇੱਕ ਅੱਧਾ? ਹੈਂ?
ਨਹੀਂ, ਨਹੀਂ।
ਕੀ ਖਾਧਾ ਅੱਜ?
ਓਏ, ਕੁਝ ਨਹੀਂ, ਚਲੋ। ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।
ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।
ਰੱਬਾ, ਗਰੀਬੀ ਤਾਂ ਬਹੁਤ ਦੇਖੀ ਹੈ, ਪਰ ਅਜਿਹੀ ਗਰੀਬੀ ਅੱਜ ਪਹਿਲੀ ਵਾਰ ਦੇਖ ਰਹੇ ਹਾਂ। ਤਸਵੀਰਾਂ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਨੇ, ਜਿੱਥੇ ਕਿ ਇੱਕ ਸਕੂਲ ਦੇ ਵਿੱਚ ਬੱਚਾ ਅਧਿਆਪਕ ਦੇ ਕੋਲ ਕਾਪੀ ਲੈ ਕੇ ਜਾਂਦਾ ਹੈਗਾ। ਅਧਿਆਪਕ ਦੇ ਵੱਲੋਂ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਤੂੰ ਅੱਜ ਕੀ ਖਾ ਕੇ ਆਇਆ? ਉੱਤੋਂ ਬੱਚੇ ਦੇ ਵੱਲੋਂ ਬੇਹੱਦ ਹੀ ਭਾਵੁਕ ਕਰ ਦੇਣ ਵਾਲਾ ਜਵਾਬ ਦਿੱਤਾ ਗਿਆ ਹੈ, ਜਿਸ ਨੂੰ ਸੁਣ ਕੇ ਤੁਹਾਡੀ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ। ਦਰਅਸਲ ਇਸ ਬੱਚੇ ਨੇ ਕਿਹਾ ਕਿ ਮੈਂ ਅੱਜ ਕੁਝ ਨਹੀਂ ਖਾ ਕੇ ਆਇਆ। ਪੁੱਛਿਆ ਗਿਆ ਕਿਉਂ ਨਹੀਂ ਖਾ ਕੇ ਆਇਆ, ਤਾਂ ਕਹਿੰਦਾ ਘਰੇ ਰੋਟੀ ਨਹੀਂ ਬਣੀ ਸੀ, ਆਟਾ ਹੀ ਮੁੱਕ ਗਿਆ ਸੀਗਾ। ਤਾਂ ਬੇਹੱਦ ਹੀ ਭਾਵੁਕ ਕਰ ਦੇਣ ਵਾਲੀ ਆ ਵੀਡੀਓ ਹੈਗੀ। ਦਰਅਸਲ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਆ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਲੋਕ ਕਾਫੀ ਮਦਦ ਦੇ ਲਈ ਵੀ ਹੱਥ ਅੱਗੇ ਵਧਾ ਰਹੇ ਨੇ। ਇਸ ਨਿੱਕੇ ਜਿਹੇ ਜਵਾਕ ਦੇ ਪਰਿਵਾਰ ਦਾ ਵੀ ਹਾਲ ਸ਼ਾਇਦ ਤੁਸੀਂ ਕਈ ਪਲੇਟਫਾਰਮ ਦੇ ਉੱਤੇ ਦੇਖਿਆ ਹੋਵੇਗਾ। ਸਾਡੀ ਗੁਜ਼ਾਰਿਸ਼ ਬਸ ਇੰਨੀ ਕੁ ਹੈ ਕਿ ਇਸ ਬੱਚੇ ਦੀ ਮਦਦ ਕੀਤੀ ਜਾਵੇ। ਇਸ ਦੇ ਘਰ ਦੇ ਹਾਲਾਤ ਨੂੰ ਤੁਸੀਂ ਦੇਖਿਆ ਹੀ ਹੋਵੇਗਾ। ਤਾਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਇਸ ਨਿੱਕੇ ਜਿਹੇ ਜਵਾਕ ਦੀ ਮਦਦ ਦੇ ਲਈ ਜ਼ਰੂਰ ਅੱਗੇ ਆਓ।
ਕੀਤਾ ਨਹੀਂ ਹਾਲੇ।
ਹੈਂ?
ਹਾਲੇ ਕੀਤਾ ਨਹੀਂ ਆ।
ਤੇ ਕਦੋਂ ਕਰਨਾ?
ਇਹ ਹੁਣੇ ਕਰਨਾ।
ਤੇਰੇ ਕੁੱਟ ਪਵੇ?
ਨਹੀਂ ਨਹੀਂ।
ਮਾਰ ਲਈਏ ਇੱਕ ਅੱਧਾ। ਹੈਂ?
ਨਹੀਂ ਨਹੀਂ।
ਕੀ ਖਾਧਾ ਅੱਜ?
ਕੋਈ ਕੁਝ ਨਹੀਂ ਕਰੋ, ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।